ਸਤਿ ਸ਼੍ਰੀ ਅਕਾਲ ਵੀਰ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ ਸਾਰੇ ਭੈਣ ਭਰਾਵਾਂ ਦਾ। ਅੱਜ ਪਹੁੰਚੇ ਆ ਪਿੰਡ ਭੰਗਵਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ। ਅੱਜ ਵੀਰ ਹੋਣਾ ਕੋਲ ਦੋ ਵੈੜਾਂ ਵਾ ਟੌਪ ਦੀਆਂ, ਇੱਕ ਪਲੂਣ ਵੱਛੀ ਸੂਈ, ਇੱਕ ਗੱਭਣ ਆ 25 ਪਲੱਸ ਵਾਲੀ। ਬਾਕੀ ਵੀਰ ਕੋਲ ਨੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਬੜੀ ਕਿਰਪਾ ਵੀਰੇ, ਤੁਸੀਂ ਸੁਣਾਓ?
ਹੋਰ ਸੁਣਾਓ, ਠੀਕ ਠਾਕ ਮੇਰਾ ਭਰਾ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਹੋਰ?
ਹਾਂਜੀ ਵਧੀਆ ਵੀਰ ਜੀ, ਮਾੜਾ ਜਿਹਾ ਫੋਨ ਲਾ ਲਿਓ।
ਚੱਲੀ ਜਾਂਦਾ ਚੈਨਲ ਭਰਾ ਦਾ ਹੈ।
ਹਾਂ ਹਾਂਜੀ ਵੀਰ ਜੀ, ਫੋਨ ਲਾ ਲਿਓ ਸਾਇਲੈਂਟ ਤੇ।
ਹਾਂਜੀ ਹਾਂਜੀ। ਹੋਰ ਦੋ ਆ ਗਈਆਂ ਜੇ, ਇੱਕ ਪਲੂਣ ਵਛੀ ਏ, ਰਾਤ ਸੂਈ ਸੀ ਤੇ ਉਹ ਦਿੱਤਾ ਜੇ ਬੱਚਾ ਇਹਨੇ ਚੋਪਰ।
ਬਾਕੀ ਵੀਰ ਜੀ ਅੱਜ ਫਿਰ ਦੋ ਆ ਗਏ ਨੇ ਕਿੰਨੇ? ਠੀਕ ਆ ਵੀਰੇ। ਹਾਂਜੀ ਹਾਂਜੀ ਵੀਰੇ, ਵੇਖੋ ਵੱਛੀ। ਅੱਛਾ, ਰਾਤ ਦੀ ਸੂਈ ਆ ਚੋਪਰ।
ਇਹਦੇ ਬੱਚਾ ਪੈਰਾਂ ਤੇ ਨਹੀਂ ਖਲੋਦਾ ਚੱਜ ਨਾਲ। ਇਹਦੇ ਆ ਵੇਖੋ ਮੇਰਾ ਭਰਾ, ਇਹਦੇ ਨਾੜੂ ਨਾਲ ਹੀ ਹੈ ਬੱਚੇ ਦਾ।
ਠੀਕ ਆ ਵੀਰੇ। ਠੀਕ ਠੀਕ ਠੀਕ, ਕੋਈ ਗੱਲ ਨਹੀਂ ਵੀਰੇ।
ਆ ਵੇ। ਹਾਂਜੀ ਹਾਂਜੀ, ਆ ਵੇ ਨਾੜੂ।
ਵੇਖੋ ਵੀਰ ਜੀ, ਪਲੂਣ ਵੱਛੀ ਆ ਗਈ, ਫੁੱਲ ਬਰੀਡ ਵਾਲੀ ਵੱਡੀ ਵੱਛੀ ਆ।
ਰਾਤ ਦੀ ਸੂਈ ਵਛੀ। ਹਾਂਜੀ ਹਾਂਜੀ
ਥਣ ਥੁਣ ਬਹੁਤ ਵਧੀਆ ਲੱਗਾ ਕਰਮ ਵਾਲੀ ਨੂੰ। ਬਾਕੀ ਦੁੱਧ ਦੱਧ ਵੀ ਚੰਗਾ ਚਵਾਈ ਜਾਊਗੀ ਪਹਿਲਾਂ ਨਹੀਂ।
ਹਾਂਜੀ ਹਾਂਜੀ। ਚੰਗਾ ਚੰਗਾ ਚੰਗਾ।
ਬਾਕੀ
ਬਾਕੀ ਜਿੱਦਾਂ ਦਾ ਥਣ ਲੱਗਾ ਦੁੱਧ ਦੇਣਾ ਹੀ ਦੇਣਾ ਵਾ।
ਸਹੀ ਗੱਲ ਵੀਰੇ, ਨਾਲੇ ਸਿੱਧੀ ਸਿੱਧੀ ਆ, ਕਾਨੇ ਵਰਗੀ ਕਰਮ ਵਾਲੀ, ਕਾਨੇ ਵਰਗੀ ਸਿੱਧੀ ਵੱਛੀ, ਬਰੀਡ ਬਰੂਡ ਫੁੱਲ ਆ।
ਬਸ ਇਹ ਆ ਕਿ ਕਾਨੇ ਵਰਗੀ ਵਛੀ ਦੀ ਸਿੱਧੀ। ਤੇ ਬਾਕੀ ਇਹ ਜਿੱਥੋਂ ਆਈ ਆ ਉੱਥੋਂ ਕਦੀ ਕੱਢੀ ਕੁੱਢੀ ਨਹੀਂ ਉਹਨਾਂ ਨੇ ਵਛੀ ਬਾਹਰ, ਡਰਦੀ ਆ ਵਛੀ।
ਹਾਂਜੀ, ਥੋੜਾ ਜਿਹਾ ਡਰਦੀ ਕੈਮਰੇ ਤੋਂ, ਬਾਕੀ ਕੋਈ ਚੱਕਰ ਨਹੀਂ ਆ।
ਬਾਕੀ ਠੰਡੀ ਆ, ਹੱਥ ਉੱਤੇ ਲਾ ਕੇ ਵੀ ਦਿਖਾ ਦਿਆਂਗੇ, ਥੋੜਾ ਜਿਹਾ ਡਰਦੀ ਆ ਵਛੀ।
ਹਾਂਜੀ ਹਾਂਜੀ ਹਾਂਜੀ, ਠੀਕ ਆ ਵੀਰੇ।
ਹਾਂਜੀ ਹਾਂਜੀ। ਆਇਆ ਪੁੱਤ ਆਇਆ।
ਵੇਖੋ ਵੀਰ ਜੀ ਵੈੜ ਵੇਖੋ ਵੀਰੇ, ਹਜੇ ਟਾਈਮ ਕੁਛ ਨਹੀਂ ਹੋਇਆ, ਨਾਲੇ ਚਵਾਈ ਸ਼ਾਮਾਂ ਦੀ ਚੰਗੀ ਬਣ ਜਾਂਦੀ ਹੋਣੀ ਕਰਮਾਂ ਵਾਲੀ।
ਹਾਂਜੀ ਹਾਂਜੀ
ਬਾਕੀ ਸੂਈ ਆ ਸੱਜਰ। ਵੇਖੋ ਵੀਰੇ ਵੈੜ ਫੁੱਲ ਬੋਦੀ ਵਾਲੀ ਵੈੜ ਆ ਗਈ। ਲੈ ਜਾਓ ਵੀਰ ਜੀ, ਲੈ ਜਾਓ।
ਹਾਂਜੀ ਹਾਂਜੀ। ਥੋੜੀ ਜਿਹੀ ਡਰਦੀ ਆ ਕੈਮਰੇ ਤੋਂ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਧਿਆਨ ਨਾਲ ਧਿਆਨ ਨਾਲ, ਛੱਡ ਦੋ ਛੱਡ। ਬੱਚੇ ਦਾ ਕਰਦੀ ਥੋੜਾ ਜਿਹਾ।
ਬੱਚੇ ਦਾ ਵੀ ਕਰਦੀ, ਡਰਦੀ ਵੀ ਹੈਗੀ ਆ।
ਹਾਂਜੀ, ਡਰਦੀ ਵੀ ਆ। ਬਾਕੀ ਥਣ ਵੀਰ ਜੀ ਇਹਨੂੰ ਬੜਾ ਵਧੀਆ ਲੱਗਾ ਨਾ ਜੀ।
ਹਾਂਜੀ ਹਾਂਜੀ।
ਵੇਖੋ ਥਣ ਕਰਮਾਂ ਵਾਲੀ ਨੂੰ, ਕੱਲਾ ਕੱਲਾ ਥਣ ਪੀੜੀ ਦੇ ਭਾਅ ਵਰਗਾ।
ਬਾਕੀ ਮੇਰਾ ਭਰਾ ਇੱਧਰ ਵੇ, ਆ ਵੇ, ਠੰਡੀ ਆ ਵਛੀ, ਜਿੱਦਾਂ ਮਰਜ਼ੀ ਆਵੇ, ਬਸ ਡਰਦੀ ਆ ਵਛੀ, ਆਵੇ ਜਿੱਦਾਂ ਮਰਜ਼ੀ ਹੱਥ ਫੇਰ ਵਛੀ, ਕੈਮਰੇ ਤੋਂ ਡਰਦੀ, ਕੈਮਰੇ ਤੋਂ।
ਹਾਂਜੀ, ਸਹੀ ਗੱਲ ਆ ਵੀਰੇ। ਹਾਂਜੀ ਹਾਂਜੀ ਹਾਂਜੀ, ਬਸ ਉਹ ਕੈਮਰੇ ਤੋਂ ਡਰਦੀ, ਹੋਰ ਕੋਈ ਚੱਕਰ ਨਹੀਂ। ਹਾਂਜੀ ਵੀਰ ਜੀ, ਫੋਨ ਕਰ ਲਿਓ ਮਾੜਾ ਜਿਹਾ ਸਾਇਲੈਂਟ। ਬਾਕੀ ਵੀਰ ਜੀ ਫਿਰ ਅੱਜ ਇਹਦਾ ਰੇਟ ਜਿਹੜਾ ਉੜਦੀਆਂ ਵਾਲਾ ਹੀ।
ਰੇਟ ਵੱਡੇ ਭਾਅ ਚ ਪਾਉਣਾ ਵਾ ਉੜਦੀਆਂ ਵਾਲੇ, ਪਹਿਲੇ ਫੋਨ ਤੇ ਜਾਣਗੀਆਂ ਮੇਰਾ ਭਰਾ।
ਅੱਛਾ, ਪਹਿਲੇ ਫੋਨ ਤੇ। ਅੱਛਾ ਜੀ।
ਪਲੂਣ ਵੱਛੀ ਆ, ਬੱਚਾ ਦੋ ਸੂਏ ਦੇ ਕੇ ਇਹਨੇ ਵੱਛੀ ਰਹਿਣਾ ਵਾ।
ਹਾਂਜੀ,
ਲੱਪਾ ਲੁੱਪਾ ਤਾਂ ਲੱਗਾ, ਰਾਤ ਦੀ ਵੱਛੀ ਸੂਈ ਆ, ਸਵੇਰੇ ਇਹਦੀ ਚਵਾਈ ਵੀ ਕੀਤੀ ਆ, ਕੋਈ 4 ਕਿਲੋ ਦਾ ਕੱਢਿਆ ਬੋਲਾ।
ਸਹੀ ਗੱਲ ਆ। ਹਾਂਜੀ ਹਾਂਜੀ, ਠੀਕ ਆ ਠੀਕ ਆ ਠੀਕ ਆ।
ਹਾਂਜੀ ਹਾਂਜੀ
ਹਾਂਜੀ, ਚਲੋ ਵਧੀਆ ਵੀਰ ਜੀ, ਸੱਜਰ ਸੂਈ ਨਾਲੇ।
ਹਾਂਜੀ ਹਾਂਜੀ। ਬਾਕੀ ਇਹ ਖਾਲੀ ਨਹੀਂ ਕੀਤੀ ਜੇ ਮੇਰਾ ਭਰਾ ਵੱਛੀ, ਐਵੇਂ ਕਹਾਂ ਕਿ ਮੈਂ ਸਾਰੀ ਨਿਚੋੜਤੀ ਆ।
ਅੱਛਾ ਅੱਛਾ, ਹਾਂਜੀ ਹਾਂਜੀ, ਆਹੋ ਇਹ ਤਾਂ ਗੱਲ ਹੈਗੀ ਵੀਰੇ।
ਦੁੱਧ ਕੋਈ ਕਿਲੋ ਕੁ ਛੱਡਿਆ ਵੱਛੀ ਥੱਲੇ, ਵੀ ਦੋ ਡਾਂ ਨਾ ਹੋਵੇ।
ਠੀਕ ਹੈ ਵੀਰ ਜੀ, ਠੀਕ ਆ।
ਹਾਂਜੀ, ਪਹਿਲੀ ਤੇ ਚਵਾਈ ਹੋਈ ਇਹਦੇ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਵੀਰੇ।
ਹਾਂਜੀ ਹਾਂਜੀ।
ਫਿਰ ਵੀਰੇ ਫਿਰ ਇਹਦਾ ਰੇਟ?
ਰੇਟ ਵੱਡੇ ਭਾਅ ਦਾ ਅੱਜ ਉੱਡਦੀਆਂ ਵਾਲਾ ਹੀ ਕਰਨਾ ਵਾ। ਲੋਕੀ ਤੇ 50 ਦੀ ਵੇਚੀ ਜਾਂਦੇ, 55 ਦੀ, ਇਹਦੇ ਨਾਲ ਦੀਆਂ ਵੱਛੀਆਂ ਵੇਚੀ ਜਾਣ ਡੇ ਨੇ।
ਹਾਂਜੀ ਵੀਰੇ,
45 ਦੀ ਵੱਛੀ ਦੇ ਦਈਏ।
ਚਲੋ ਵੀਰ ਜੀ ਕਰ ਦਿਓ ਮਾਣ ਤਾਣ।
ਤੁਸੀਂ ਦੱਸ ਦਿਓ।
ਨਹੀਂ ਵੀਰ ਜੀ।
ਦੱਸ ਦਿਓ ਤੁਸੀਂ ਵੀਰ ਜੀ।
ਚਲੋ 2000 ਹੀ ਛੱਡ ਦਿਓ।
ਹੋਰ ਤਿੰਨ ਛੱਡਦੇ ਆ, 40,000 ਦੀ ਵੱਛੀ ਦੇ ਦਿੰਦੇ ਆ।
ਅੱਛਾ ਜੀ।
ਹਾਂਜੀ।
ਬਾਕੀ ਵੀਰ ਜੀ, ਕਰ ਦੋਗੇ ਮਾਣ ਤਾਣ ਮੌਕੇ ਤੇ?
ਹੈ ਕੋਈ ਕਸਰ ਲੱਭਦੀ ਏ ਜੇ ਵੱਛੀ ਤੇ? ਪਹਿਲਾ ਸੂਆ ਪਲੂਣ ਵੱਛੀ ਏ।
ਆਪੇ ਹੀ।
ਥਣ ਵੇ ਇਧਰ ਮਾਰਾ ਕੈਮਰਾ ਮਾਰਦੇ ਮੇਰਾ ਭਰਾ।
ਸਹੀ ਗੱਲ ਆ ਵੀਰੇ। ਵੀਰ, ਬਾਹਰ ਵੱਛੀ ਲੱਭਣ ਜਾਈਏ, ਨਹੀਂ ਮਿਲਦੀ ਵੱਛੀ। ਫੁੱਲ ਵੱਡੀ।
ਵੇ ਥਣ ਵੱਛੀ ਨੂੰ ਲੱਗਾ।
ਸਹੀ ਗੱਲ ਆ ਵੀਰੇ।
ਲੇਵਾ ਵੀ ਵੇ, ਅਡਰ ਵੱਛੀ ਲੱਗਦਾ ਫਿਕਸ ਵਾ।
ਸਹੀ ਗੱਲ ਆ ਵੀਰ ਜੀ।
ਆ ਵੇ।
ਵੇਖੋ ਵੱਛੀ ਬਹੁਤ ਵੱਡੀ ਆ, ਨਾਲੇ ਕਰਮ ਵਾਲੀ ਸਾਫ ਆ ਜਿੰਨੀ ਵੀ ਆ।
ਆਰਡਰ ਵੇ ਵੱਛੀ ਦਾ। ਬਸ ਡਰਦੀ ਆ ਵੱਛੀ।
ਹਾਂਜੀ ਹਾਂਜੀ।
ਬਾਕੀ ਮੇਰਾ ਭਰਾ ਫੇਰ ਹੱਥ ਹੁੱਥ ਲਾ ਕੇ ਦਿਖਾ ਦਿੰਦੇ ਆ ਤੈਨੂੰ। ਆਵੇ ਆਵੇ ਲਾ ਥਣ ਆਵੇ, ਬਸ ਡਰਦੀ ਆ ਤਾਂ ਅਡਰ ਉਡਰ ਵੇ ਵੱਛੀ ਨੂੰ ਕਿੱਦਾਂ ਲੱਗਾ।
ਹਾਂਜੀ, ਵੇਖੋ ਵੀਰੇ, ਸੀਲ ਠੰਡੀ ਆ। ਹਾਂਜੀ
ਹਾਂਜੀ,
ਵੀਰ ਜੀ, ਫਿਰ 40।
ਲੱਭਦੀ ਕੋਈ ਕਸਰੇ ਜਿਵੇਂ?
ਨਹੀਂ ਵੀਰ ਜੀ, ਚਲੋ ਵੀਰ ਭਰਾ ਕੋਈ ਫੋਨ ਕਰੂ ਤੇ ਆਪੇ ਕਰ ਦਿਓ ਮਾਨ।
45 ਦੀ ਵੱਛੀ ਵਿਕਦੀ ਆ।
ਇਹ ਤੇ ਗੱਲ ਹੈਗੀ ਜੀ।
ਠੀਕ ਆ ਜੀ, ਪਰ ਅੱਜ ਤੁਹਾਨੂੰ ਇਹ ਗੱਲ ਦੱਸੀ ਆ ਕਿ ਉੜਦੀਆਂ ਵਾਲਾ ਹੀ ਭਾਅ ਕਰਦਾ ਵਾਂ।
ਹਾਂਜੀ।
ਹੋਰ ਵੱਡਾ 2000 ਛੱਡ ਦਿੰਦੇ ਆ, 38,000 ਦੀ ਵੱਛੀ ਦੇ ਦਾਂਗੇ।
ਲਓ ਜੀ,
ਇਹ ਚੋਂ ਛੋਟ ਕਰਾਂਗੇ ਵੱਛੀ ਚੋਂ, ਹੁਣ ਛੋਟ ਵੀ ਕਰਾਂਗੇ।
38,000 ਦੀ ਵਛੀ, ਪਹਿਲਣ ਪਲੂਣ ਸੂਆ, ਮਤਲਬ ਕਿ ਪਹਿਲਾ ਸੂਆ ਟੌਪ ਦੀ।
ਪਹਿਲਾ ਸੂਆ ਜੇ, 38,000 ਦੀ ਵੱਛੀ।
ਅੱਛਾ ਜੀ।
ਹਾਂਜੀ, ਨਹੀਂ ਤੇ ਵੱਛੀ 45,000 ਦੀ ਵੱਛੀ ਉਦਾਂ ਵੇਚ ਦਈਦੀ ਆ।
ਚਲੋ ਵੀਰ ਜੀ, ਸਹੀ ਗੱਲ ਆ ਵੀਰੇ, ਸਹੀ ਗੱਲ ਆ,
ਲੋਕੀ 50 ਦੀ 55 ਦੀ ਵੀ ਪਾਉਂਦੇ ਨੇ ਵੀਡੀਓ ਤੇ, 38,000 ਦੀ ਵੱਛੀ ਦੇ ਦਿਆਂਗੇ।
ਸਹੀ ਗੱਲ ਆ ਵੀਰ ਜੀ। ਅੱਜ ਸੇਲ ਹੀ ਲਾਈ ਫਿਰ ਹੈਂ।
ਸੇਲ ਹੀ ਥਾਣੇ ਵੱਛੀ ਨੂੰ
ਗਾੜੀ ਵੀਰ ਜੀ ਕਰਮਾਂ ਵਾਲੀ ਆ ਗਈ ਵੱਡੀ ਵੈੜ ਫੁੱਲ, ਵੱਡੀ ਫੁੱਲ ਹੀ।
ਵੱਡੀ ਫੁੱਲ, ਵੱਡੀ ਫੁੱਲ ਹੀ ਹੋਵੇ ਕਾਦੇ ਦਾ ਵੀ, ਤੇ ਕਾਦੇ ਦਾ ਵੀ ਵੱਡਾ ਹੀ, ਇਹਦਾ ਵੀ ਕੱਦ ਵੇਖ ਲਾ ਲਾਗੇ ਤੋਂ ਵੇ।
ਸਹੀ ਗੱਲ ਵੀਰੇ। ਇਹ ਅੱਜ ਨਗੀਨੇ ਕਿੱਥੋਂ ਲਿਆਂਦੇ ਆ? ਅੱਜ ਕਿੱਥੋਂ ਲਿਆਂਦੇ ਨਗੀਨੇ ਕੱਢ ਕੱਢ?
ਹਾਂਜੀ, ਐਦਾਂ ਹੀ ਬਸ ਮੇਰਾ ਭਰਾ ਮਿਲ ਜਾਂਦੇ ਨੇ ਬਾਬੇ ਦੀ ਕਿਰਪਾ ਨਾਲ।
ਕਿੱਥੋਂ ਲਿਆਂਦੇ ਅੱਜ ਨਗੀਨੇ ਕੱਢ ਕੱਢ ਕੇ?
ਆ ਵੇ ਇੱਧਰ, ਇੱਧਰ ਆਣ ਕੇ ਵੇਖ।
ਵੀਰੇ ਆਹ ਤੇ ਵੈੜ ਦਾ ਕੋਈ ਰਿਕਾਰਡ ਹੀ ਨਹੀਂ ਇਹਦੇ। ਸਹੀ ਗੱਲ ਜੀ ਵੀਰੇ,
ਹੁਣ ਇਹਨੇ ਇੱਥੋਂ ਦੁੱਧ ਨਹੀਂ ਦੇਣਾ ਤੇ ਕੀ ਦੇਣਾ?
ਸਹੀ ਗੱਲ ਜੀ।
ਮੈਂ ਕਹਿੰਦਾ ਕਿ 25 ਕਿਲੋ ਲੱਭਦਾ ਵੀ ਹੈਗਾ ਕਿ 25 ਕਿਲੋ ਦੁੱਧ ਆਰਾਮ ਨਾਲ ਕੱਢੇਗੀ।
ਬਾਕੀ ਕਰਮ ਵਾਲੀ ਗੱਭਣ ਜੇ ਨਾ ਜੀ।
ਗੱਬਣ ਗੱਬਣ, ਇਹਦੇ ਕੋਈ ਸੂਣ ਦਾ ਪਤਾ ਨਹੀਂ, ਇੱਕ ਦਿਨ ਲੈ ਜੇ, ਦੋ ਦਿਨ ਲੈ ਜੇ, ਇਹਦੇ ਕੋਈ ਸੂਣ ਦਾ ਪਤਾ ਨਹੀਂ ਮੈਨੂੰ।
ਠੀਕ ਹੈ ਵੀਰੇ, ਬਣ ਜੂ ਅਜੇ ਹੋਰ। ਸਹੀ ਗੱਲ ਹੈ ਵੀਰੇ। ਖੋਲ ਕੇ ਤੋਰ ਦੇ ਵੀਰੇ।
ਵੱਡੀ ਗਾਂ
ਵੇਖੋ ਵੀਰ ਜੀ, ਵੱਡੀ ਗਾਂ ਵਾ, ਸ਼ੈੱਡ ਵਾਲੀ, ਬਹੁਤ ਸੋਹਣੀ, ਥਣ ਥੁਣ ਕਰਮ ਵਾਲੀ ਨੂੰ ਬੜਾ ਪਿਆਰਾ ਲੱਗਾ। ਬਾਕੀ ਵੀਰ ਜੀ ਦਿਨ ਲੈ ਜਿਓ ਜੇ ਨਾ।
ਦੇ ਲੈ ਜਾਏਗੀ ਜੀ,
ਇਹ ਵੀ ਵੱਛੀ ਬਹੁਤ ਬਰੀਡ ਚ ਆ।
ਦੇ ਦੇ ਵੀਰ, 2-3 ਦਿਨ ਕੱਢ ਹੀ ਜਾਏ ਭਾਈ।
ਹਾਂਜੀ ਹਾਂਜੀ,
ਬਾਕੀ ਫੁੱਲ ਤਿਆਰ ਹੁਣੇ ਵੀ ਸੂਪੇ, ਕੋਈ ਗੱਲ ਨਹੀਂ, ਪੂਰੀ ਫੁੱਲ ਤਿਆਰ ਬਣੀ ਪਈ ਹੈ।
ਸਹੀ ਗੱਲ ਆ। ਕਰਮ ਵਾਲੀ ਨੇ ਥੱਲੇ ਪੰਡਾਂ ਹੀ ਲਾਈਆਂ ਤੇ।
ਪੰਡਾ ਹੀ ਲਾਈਆਂ।
ਇਹ ਵੀਰ ਜੀ ਕਿ ਟਾਵੀਂ ਟਾਵੀਂ ਵੈੜ ਨੂੰ ਲੱਗਦਾ ਇਦਾਂ ਦਾ ਬਹਾਨਾ। ਬਾਕੀ ਕਰਮ ਵਾਲੀ ਜਿੰਨੀ ਵੀ ਆ ਸਾਰੀ ਸਾਫ਼ ਆ। ਦੁੱਧ ਵੀਰ ਜੀ ਭਰੂਗੀ ਇਹ ਵੀ ਹਨਾ।
ਦੁੱਧ ਵੱਡਿਆ ਇੱਥੋਂ ਦੁੱਧ ਹੀ ਦੇਣਾ ਇਹਨੇ। ਦੁੱਧ ਮੈਂ 25 ਕਿਲੋ ਕਹਿਣ ਡਿਆ ਨਾ, 25 ਤੋਂ ਵੱਧ ਵੀ ਦੁੱਧ ਕੋਈ ਚੋ ਸਕਦਾ ਨਹੀਂ ਤੇ 25 ਤੇ ਵਰਤੇ ਪਿਆ।
ਸਹੀ ਗੱਲ ਜੀ। ਹਾਂਜੀ, ਸਹੀ ਗੱਲ ਆ ਜੀ,
25 ਲੀਟਰ ਦੁੱਧ ਦੇਣਾ। ਥਣ ਥੁਣ ਦਿਖਾ ਦੇ ਮੇਰਾ ਭਰਾ, ਇੱਧਰ ਗਾੜੀ ਮਾਰ ਦੇ,
ਸਹੀ ਗੱਲ ਆ, ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਗਾਰ ਦੇ ਬੰਨੇ ਮਾਰਦੇ ਥਣਾਂ ਥੁਣਾਂ ਨੂੰ। ਬਾਕੀ ਠੰਡੀ ਇਹ ਵੀ ਜਿੱਦਾਂ ਮਰਜੀ, ਡੰਗਰ ਠੰਡਾ ਹੀ ਵੱਡਿਆ ਵੇਖਦਾ ਤੇ ਠੰਡਾ ਹੀ ਲਿਆਈਦਾ ਵਾ।
ਹਾਂਜੀ ਹਾਂਜੀ ਹਾਂਜੀ, ਵੀਰ ਜੀ, ਫਿਰ ਇਹਦਾ ਰੇਟ?
ਤੇ ਬਾਕੀ ਇਹ ਕਿ ਸੂਆ ਚਲੋ ਘਰ ਵਾਲੇ ਵੀ ਦੂਜਾ ਹੀ ਕਹਿੰਦੇ ਸੀ।
ਹਾਂਜੀ।
ਬਾਕੀ ਕਿਸੇ ਦਾ ਆਪਣਾ ਜਿੱਦਾਂ ਮਰਜ਼ੀ ਦੂਜਾ ਲਾ ਲੇ, ਤੀਜਾ ਲਾ ਲੇ, ਉਹ ਆਪੋ ਆਪਣੀ ਸੋਚ ਆ।
ਹਾਂ, ਸਹੀ ਗੱਲ ਵੀਰ ਜੀ, ਜਿਹਨੇ ਵੀਰ ਜੀ ਵੇਖੋ ਪਸ਼ੂ ਰੱਖੇ ਨੂੰ ਪਤਾ ਲੱਗ ਹੀ ਜਾਣਾ ਹਨਾ, ਪਰਖ ਵਾਲੇ ਵੀਰ ਨੂੰ ਪਤਾ ਲੱਗ ਹੀ ਜਾਣਾ।
ਪਤਾ ਲੱਗ ਜਾਂਦਾ, ਲੱਗ ਜਾਂਦਾ ਵਾ। ਹਾਂਜੀ। ਤੇ
ਬਾਕੀ ਜਿਹਨੂੰ ਪਰਖਿਆ ਉਹਨੂੰ ਪਤਾ ਵੈੜ ਕਿੰਨੇ ਕਰਤੂਤ ਵਾਲੀ।
ਉਹਨੂੰ ਪਤਾ ਵਾ। ਬਾਕੀ ਨਾਰਾਂ ਨੂੰ ਪੈਪਾ ਵੇ ਵੈਰ ਨੂੰ ਕਿੱਦਾਂ ਲੱਗੀਆਂ ਵਾ।
ਮਿਲਣੀ ਪਰ ਇੱਕੋ ਜਾਣੇ ਨੂੰ, ਪਰ ਵੀਰ ਜੀ ਮੈਨੂੰ ਇੰਨਾ ਪਤਾ ਕਿ ਚਲੋ ਅੱਜ ਰੇਟ ਵੀ ਤੁਹਾਡੇ ਜਾਇਜ਼ ਹੀ ਹੋਣੇ ਆ। ਬਿਲਕੁਲ ਵੱਡੀ ਵਛੀ ਆ ਫੁੱਲ।
ਉੜਦੀਆਂ ਵਾਲੇ ਫੁੱਲ ਮੇਰਾ ਭਰਾ ਵੱਡੀ ਵਛੀ ਤੇ ਦੁੱਧ ਵੀ 25 ਕਿਲੋ ਆਰਾਮ ਨਾਲ ਵਛੀ ਨੇ ਕੱਢਣਾ ਵਾ, ਕਿ ਜਿਹੜਾ ਕੱਢ ਦੇਣਾ।
ਹਾਂਜੀ ਹਾਂਜੀ, ਸਹੀ ਗੱਲ ਵੀਰ ਜੀ।
ਬਾਕੀ ਵੱਧ ਵੀ
ਥਣ ਥੁਣ ਵੀਰ ਜੀ ਬੜਾ ਪਿਆਰਾ ਲੱਗਾ ਇਹਨੂੰ, ਬਾਕੀ ਨਾੜਾਂ ਨੂੜਾਂ ਵੇਖੋ ਚੱਡੇ ਤੇ।
ਕੋਈ ਚੋ ਸਕਦਾ ਵਾ।
ਹਾਂਜੀ
ਤੇ ਬਾਕੀ ਮੁੱਲ ਤੈਨੂੰ ਪਹਿਲੇ ਕਿਹਾ ਕਿ ਉੜਦੀਆਂ ਵਾਲੇ ਕਰਨਾ ਵਾ।
ਹਾਂਜੀ,
ਬੜਾ 75,000 ਦੀ ਵੇਚਦੀ ਦੀ ਆ, ਵਿਕਦੀ ਆ, ਤੇ 75,000 ਦੇ ਲੋਕੀ ਵੇਚਦੇ ਵੀ ਹੈਗੇ ਨੇ, ਹਨਾ।
ਇਹ ਤੇ ਗੱਲ ਹੈਗੀ ਵੀਰੇ। ਹਾਂਜੀ ਹਾਂਜੀ, ਵੱਡੀ ਵਛੀ। ਹਾਂਜੀ,
ਨਾ ਕੋਈ 75, 70,000 ਦੀ ਦੇ ਦਾਂਗੇ।
70,000 ਦੀ ਨਹੀਂ ਕਰ ਦਈਏ, ਮਾਨਤਾਨ ਕਰ ਦਈਏ।
ਆਹ ਕੋਈ ਦੱਸ, ਖੁੱਲਾ ਹੀ ਕਰਾਉਣਾ ਅੱਜ, ਖੁੱਲਾ ਹੀ। ਦੱਸ ਕਿੰਨੇ ਦੀ ਦੇ ਦਈਏ?
ਅੱਛਾ, ਛੱਡ ਦਈਏ ਫਿਰ ਪੰਜ ਹੀ ਛੱਡ ਦਈਏ।
ਖੁੱਲਾ ਹੀ। ਕਿੰਨੇ ਦੀ ਰਹਿ ਗਈ?
65।
65 ਦੀ ਰਹਿ ਗਈ।
ਹਾਂਜੀ।
ਫੇਰ ਕਹਿ ਕਰੀ
ਨਹੀਂ ਵੀਰ ਜੀ, ਅੱਜ ਤੁਸੀਂ ਆਪੇ ਦੱਸਣਾ ਜੀ।
ਜੈਸ ਨੋ ਹੀ ਨਾ, ਜੈਸ ਨੋ ਹੀ ਨਾ ਕੋਈ 70, ਨਾ ਕੋਈ 65 ਤੇ ਨਾ ਕੋਈ 60, 55,000 ਦੀ ਦੇਣੀ।
ਹਾਂਜੀ। ਅੱਛਾ, ਲਓ ਜੀ, ਵੱਡੀ ਵੈੜ ਵੀਰ ਜੀ।
ਤੇ ਜੇ ਕੋਈ ਕਹਦਾ ਕਿ ਮਹਿੰਗੀ ਆ, ਤੇ ਫਿਰ ਵੀ ਕਿਹੜੇ ਬੰਨੇ ਉਹ ਮਹਿੰਗੀ ਹੈ, ਫੁੱਲ ਰਾਜੀ ਉਹ।
ਅੱਜ ਲੱਗਦਾ ਕਾਂ ਦੇ ਸਿਰ 'ਚ।
ਤੇ ਬਾਕੀ ਇਹ ਹੈ ਕਿ ਦੁੱਧ ਵਾਲੀ ਹੈਗੀ ਆ ਚੀਜ਼, ਤੇ ਦੁੱਧ ਵਾਲੀ ਚੀਜ਼ ਦਾ ਜਿਹਨੇ ਪਸ਼ੂ ਰੱਖੇ ਉਹਨੂੰ ਪਤਾ ਲੱਗ ਜਾਣਾ ਕਿ ਹਨਾ।
ਸਹੀ ਗੱਲ ਆ ਜੀ, ਸਹੀ ਗੱਲ ਆ ਵੀਰੇ। ਅੱਜ ਵੀਰੇ ਫਿਰ ਆਫਰਾਂ ਲਾਈਆਂ ਨਾ, ਲੱਗਦਾ ਕਾਂ ਦੇ ਸਿਰ ਜਿੱਡੀ ਖਾਧੀ ਆ ਸਵੇਰ ਦੀ।
ਆਫਰਾਂ ਹੀ ਖਾਦੀ ਖਾਦੀ। ਅੱਜ ਉੜਦਿਆਂ ਵਾਲੇ ਮੁੱਲ ਕਰਨੇ ਆ ਤੇ
ਨਹੀਂ ਵੀਰ ਜੀ, ਪਰ ਇੱਕ ਗੱਲ ਹੈਗੀ ਆ, ਵੈੜ ਫੁੱਲ ਵੱਡੀ ਆ। ਚਲੋ ਹਾਂਜੀ,
ਫੁੱਲ ਵੱਡੀ ਉਹ। ਇੱਧਰ ਵੇਖ ਥੱਲੇ, ਇੱਧਰ ਮਾਰ ਇੱਕ ਦੇ ਵੀਡੀਓ ਜੇ ਗੇਡਾ ਚੱਡਾ ਆਉਣ ਡਿਆ ਮੇਰਾ ਭਰਾ ਇੱਥੇ ਆਣ ਕੇ ਉੱਤੇ ਵੇਖ ਕੇ ਕਰੇ, ਤਸੱਲੀਆਂ ਕਰੇ ਆਪਣੀਆਂ।
ਲੈ ਕੀ ਰੰਗ ਭਾਗ ਲੱਗੇ। ਹਾਂਜੀ, ਆਪਣੀ ਤਸੱਲੀ ਕਰਨਾ। ਹਾਂਜੀ,
ਤੇ ਵੀਡੀਓ ਦਾ ਜਿਹੜਾ ਐਡਾ ਚੱਡਾ ਆਂਦਾ ਵੀਰ, ਇੱਥੇ ਵੀ ਆਉਂਗੇ ਐਡਾ ਹੀ ਹੋਊਗਾ,
ਇੱਥੇ ਆਣ ਕੇ ਫੁੱਲ ਵੱਡੀ ਆ, ਬਾਕੀ ਆਪਣੀ ਤਸੱਲੀ ਕਰਕੇ ਖੜੋ, ਆਨਲਾਈਨ ਗਾਰੰਟੀ ਹੋਊਗਾ ਨਾ ਵੀਰੇ।
ਤਸੱਲੀ ਕਰੇ। ਤੇ ਆ ਵੀ ਵੱਛੀ ਵੇਖ ਲਾ, ਚਲੋ ਰਾਤ ਦੀ ਸੂਈ ਆ, ਪਹਿਲਾ ਸੂਆ ਸੂਈ ਆ।
ਵੀਰ ਜੀ ਦੋਵੇਂ ਬੁਲਬੁਲ ਦੇ ਬੱਚੇ ਆ, ਵੇਖੋ ਥਣ।
ਚਲੋ ਆਪਣਾ ਕੰਮ ਰੋਜ਼ ਦਾ ਵਾ ਵਪਾਰ ਦਾ, ਹਨਾ, ਆਪਣਾ ਵਪਾਰ ਦਾ ਕੰਮ ਰੋਜ਼ ਦਾ।
ਹਾਂਜੀ ਹਾਂਜੀ, ਸਹੀ ਗੱਲ ਆ ਵੀਰ ਜੀ।
ਇਹ ਪਹਿਲੀ ਸੂਈ, ਇਹਦੇ ਸਾਨੂੰ ਨਹੀਂ ਪਤਾ ਇਹਨੇ ਕਿਲੋ ਦੇਣਾ ਕਿੰਨਾ ਦੇਣਾ, ਪਰ ਇਹ ਹੈ ਕਿ 13-14 ਕਿਲੋ ਵੱਛੀ ਦੁੱਧ ਆਰਾਮ ਨਾਲ ਕੱਢੇਗੀ।
ਹਾਂਜੀ, ਸਹੀ ਗੱਲ, ਇਹ ਗੱਲ ਵੀਰ ਜੀ ਬਿਲ। ਹਾਂਜੀ ਹਾਂਜੀ, ਸਹੀ ਗੱਲ ਆ ਵੀਰੇ।
13-14 ਕਿਲੋ ਦੁੱਧ ਆਰਾਮ ਨਾਲ ਕੱਢੇਗੀ ਵੱਛੀ।
ਹਾਂਜੀ, ਸਹੀ ਗੱਲ ਆ ਵੀਰੇ।
ਆਰਡਰ ਉਡਰ ਇਹਦਾ ਵੀ ਬੜਾ ਚੰਗਾ ਲੱਗਾ ਵੱਛੀ ਨੂੰ।
ਬਹੁਤ ਸੋਹਣੀਆਂ ਦੋਵੇਂ ਵੈੜਾਂ ਹੀ।
ਬਾਕੀ ਉਹ ਵੀ ਵੈੜ ਬਹੁਤ ਚੰਗੀ ਆ, ਦੁੱਧ 25 ਕਿਲੋ ਕੱਢੇਗੀ ਆਰਾਮ ਨਾਲ।
ਹਾਂਜੀ, ਸਹੀ ਗੱਲ ਆ ਵੀਰੇ।
55,000 ਦੀ ਦੇਵਾਂਗੇ ਜੇ ਛੋੜ ਕਰਾਂਗੇ।
ਚਲੋ ਠੀਕ ਹੈ ਵੀਰ ਜੀ।
ਮੁੱਲ ਉਹੀ ਪਾਏ ਨੇ ਕਿ ਜਿਹੜਾ ਪਹਿਲੇ ਪਹਿਲੇ ਫੋਨ ਤੇ ਅੱਜ ਉੱਡਣੀਆਂ ਹੀ ਆ।
ਸਹੀ ਗੱਲ ਆ ਵੀਰ ਜੀ, ਸਹੀ ਗੱਲ ਆ ਵੀਰ ਜੀ।
ਠੀਕ ਆ ਜੀ।
ਬਾਕੀ ਵੀਰ ਜੀ ਆਪਣਾ ਐਡਰੈਸ ਤੇ ਨਾਂ ਤੇ ਫੋਨ ਨੰਬਰ ਬੋਲ ਦਿਓ।
ਪਿੰਡ ਭੰਗਵਾਂ ਜੀ, ਜ਼ਿਲ੍ਹਾ ਗੁਰਦਾਸਪੁਰ ਜੀ, ਤਹਿਸੀਲ ਕਲਾਨੌਰ ਜੀ।
ਹਾਂਜੀ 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 ਵੀਰੇ।
ਨੰਬਰ 77103 83154।
ਹਾਂਜੀ, ਠੀਕ ਹੈ ਵੀਰੇ।
ਤੇ ਬਾਕੀ ਵੀਰ ਬੋਲਾ ਵਧੀਆ ਚੈਨਲ ਚੱਲਦਾ ਪਿਆ ਤੁਹਾਡਾ, ਤੇ ਵੀਰ ਨੂੰ ਸਪੋਰਟ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਵੀਰ ਨੂੰ ਲਾਈਕ ਕਰਿਆ ਕਰੋ।
ਹਾਂਜੀ ਹਾਂਜੀ, ਚਲੋ ਵੀਰ ਜੀ, ਵੀਰਾਂ ਭਰਾਵਾਂ ਦੇ ਸਿਰ ਤੋਂ ਹੀ ਆ। ਹਾਂਜੀ ਹਾਂਜੀ ਵੀਰੇ।
ਤੇ ਬਹੁਤ ਵਧੀਆ ਇੱਥੇ ਆਏ ਤਸੱਲੀ ਕਰੋ।
ਬਾਕੀ ਵੀਰ ਜੀ ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ।
ਤੇ ਕੱਦ ਵੀ ਵੇਖ ਲੈ ਬੱਚਿਆਂ ਦੇ, ਛੋਟੇ ਨਹੀਂ ਉਹ, ਵੱਡੀਆਂ ਹੀ ਦੋਵੇਂ।
ਸਹੀ ਗੱਲ ਹੈ ਵੀਰੇ, ਦੋਵੇਂ ਵੱਡੀਆਂ ਬਸ। ਹਾਂਜੀ ਹਾਂਜੀ ਵੀਰੇ,
ਤੇ ਬਸ ਅੱਜ ਮੁੱਲ ਹੀ ਉੜਦੀਆਂ ਵਾਲੇ ਤੈਨੂੰ ਕਿਹਾ ਹੀ ਕਰਨੇ ਆ, ਉੜਦੀਆਂ ਵਾਲੇ ਕੀਤੇ ਹੀ ਉਹ।
ਸਹੀ ਗੱਲ ਹੈ ਵੀਰੇ। ਠੀਕ ਹੈ ਵੀਰੇ।
ਆਹ ਇਹ ਰਾਤ ਦੀ ਸੂਈ ਆ ਵੱਛੀ।
ਹਾਂਜੀ ਹਾਂਜੀ, ਚਲੋ ਠੀਕ ਹੈ ਵੀਰ ਜੀ।
ਹਾਂਜੀ ਹਾਂਜੀ, ਆ ਵੀ ਚੰਗੀ ਆ, ਵੀ ਚੰਗੀ ਆ। ਚਲੋ ਵੱਛੀ ਆਪੋ ਆਪਣੀ ਥਾਂ।
ਠੀਕ ਠੀਕ।